ਮਿੰਟੂ ਜੀ, ਕਈ ਦਿਨਾਂ ਤੋਂ ਇੱਕ ਵਿਵਾਦ ਪਿਆ ਹੋਇਆ ਹੈ harjinder singh dhami ਸਾਹਿਬ ਹੋਰਾਂ ਨਾਲ। ਕਈ ਵਾਰੀ ਗੱਲ ਮੂੰਹ ਚੋਂ ਨਿਕਲ ਜਾਂਦੀ ਹੈ, ਫਿਰ ਅਫਸੋਸ ਕਰਨਾ ਪੈਂਦਾ ਹੈ, ਮਾਫੀਆਂ ਮੰਗਣੀਆਂ ਪੈਂਦੀਆਂ ਨੇ। ਇੱਕ ਵਾਰੀ ਮਾਫੀ ਮੰਗ ਲਈ ਹੈ, ਹੁਣ ਦੂਜੀ ਵਾਰੀ ਫੇਰ ਮਾਫੀ ਮੰਗਣੀ ਪੈ ਗਈ ਹੈ। ਵਿਵਾਦ ਜਿਹਾ ਵੱਧ ਰਿਹਾ ਹੈ, ਠੱਲਣ ਦਾ ਨਾਮ ਨਹੀਂ ਲੈ ਰਿਹਾ।
ਦੇਖੋ, ਕੀ ਕਹਿ ਸਕਦੇ ਆ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਮਸਲਾ ਤੇ ਇਹ ਹੈ ਨਾ ਕਿ ਜ਼ੁਬਾਨ ਤੁਹਾਡੀ ਆ ਤੇ ਜੇ ਜ਼ੁਬਾਨ ਤੇ ਲਗਾਮ ਤੁਹਾਡੀ ਨਹੀਂ ਆ ਤੇ ਫਿਰ ਨੁਕਸਾਨ ਵੀ ਤੁਹਾਡਾ ਹੀ ਆ।
ਇਹ ਹੈ ਜੀ, ਬਿਲਕੁਲ। ਬੜਾ ਮੁਸ਼ਕਲ ਹੋ ਜਾਂਦਾ।
ਠੀਕ ਹੈ ਨਾ ਜੀ?
ਜੀ
ਤਾਂ ਮਤਲਬ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਸਰ।
ਬਿਲਕੁਲ।
ਇਹ ਤੇ ਵਿਵਾਦ ਜਿਹੜਾ ਹੈ ਨਾ, ਦੇਖੋ ਚੀਜ਼ਾਂ ਕਈ ਹੁੰਦੀਆਂ ਨੇ। ਇੱਕ ਹੁੰਦਾ ਆਮ ਬੰਦਾ, ਉਹਦੀ ਆਮ ਮਾਫੀ ਹੁੰਦੀ ਆ। ਇੱਕ ਐਸਾ ਸ਼ਖਸ ਹੁੰਦਾ ਹੈ ਜਿਹਦੀ ਗਲਤੀ ਉਹਦੇ ਕੱਦ ਬੁੱਤ ਦੇ ਹਿਸਾਬ ਨਾਲ ਕਹਿ ਲਓ ਕਿ ਐਡੀ ਵੱਡੀ ਬਣ ਜਾਂਦੀ ਆ ਕਿ ਮਾਫੀ ਛੋਟੀ ਰਹਿ ਜਾਂਦੀ ਹੈ।
ਮਾਫੀ ਛੋਟੀ ਰਹਿ, ਸੱਚਮੁੱਚ।
ਨਹੀਂ ਤਾਂ ਮੇਰੇ ਵਰਗੇ ਛੋਟੇ ਬੰਦੇ ਦੀ ਮਾਫੀ ਬਹੁਤ ਵੱਡੀ ਹੋ ਜਾਂਦੀ ਆ।
ਫਰਕ ਹੁੰਦਾ ਜੀ, ਕਿਸੇ ਅਹੁਦੇ ਤੇ ਬੈਠੇ ਹੋ ਤੁਸੀਂ, ਹੈ ਨਾ, ਕਿਹੋ ਜੀ।
ਇਹ ਫਰਕ ਹੁੰਦਾ ਹੈ ਜੀ, ਉਮਰ ਦਾ ਫਰਕ ਹੁੰਦਾ ਹੈ। ਤੇ ਬਿਲਕੁਲ ਹੁਣ ਪਤਾ ਨਹੀਂ ਮੈਨੂੰ ਇਉਂ ਲੱਗਦਾ ਕਿ ਅਕਾਲੀਆਂ ਦਾ ਨਾ ਖਾਸ ਤੌਰ ਤੇ ਜਿਹੜਾ ਉਹ ਕਹਿ ਲਓ ਕਿ ਗ੍ਰਹਿ ਵਾਲਾ ਵਿਗਾੜ ਹੈ ਨਾ, ਜੇ ਕੋਈ ਮੰਨਦਾ ਨਹੀਂ ਮੰਨਦਾ, ਮੈਂ ਵੈਸੇ ਇੱਕ ਮਿਸਾਲ ਦੇ ਰਿਹਾ ਕਿ ਜਿਹੜੀ ਗ੍ਰਹਿ ਚਾਲ ਦਾ ਆਪਾਂ ਦੇਖਿਆ ਕਿ ਵਿਗਾੜ ਪਿਆ ਨਾ, ਉਹ ਤੋਰ ਨਹੀਂ ਸੁਧਰਦੀ ਨਜ਼ਰ ਆ ਰਹੀ ਇਹਨਾਂ ਦੀ।
ਜੀ। ਹੂੰ ਹੂੰ ਜੀ। ਹੂੰ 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 ਠੀਕ ਨਹੀਂ ਹੋਣ ਤੇ ਆ ਰਿਹਾ ਜੀ।
ਕੋਈ ਨਾ ਕੋਈ ਸਿਆਪਾ, ਕੋਈ ਨਾ ਕੋਈ ਪੰਗਾ, ਕੋਈ ਨਾ ਕੋਈ ਸਿਆਪਾ।
ਬਿਲਕੁਲ। ਹੂੰ
ਹੁਣ ਤੁਸੀਂ ਵੇਖੋ ਨਾ ਕਿ ਇਸੇ ਦਰਮਿਆਨ ਕੱਲ giani harpreet singh ਹੋਰਾਂ ਨੇ ਉਹ ਸਕਰੀਨਸ਼ਾਟ ਪਾ ਦਿੱਤੇ
ਜੀ, ਉਹਨਾਂ ਵਾਲਾ ਵੀ ਮਸਲਾ ਨਾਲ ਹੀ ਜੁੜਿਆ ਹੋਇਆ, ਉਹ ਵੀ ਪਿਆ ਹੋਇਆ।
ਕਿ ਆਹ ਦੇਖੋ ਜੀ, ਫੇਕ ਪੇਜ ਬਣਾ ਕੇ
ਹੂੰ
ਆਹ ਕੁਛ ਕਰਦੇ ਪਏ ਨੇ ਵੀ ਇਹਨਾਂ ਤੇ ਟਾਈਟੈਨਿਕ ਡੂੰਘਾ ਨਹੀਂ ਸੀ ਡੁੱਬਿਆ ਜਿੰਨਾ ਤੁਸੀਂ ਡਿੱਗ ਪਏ ਜੇ।
ਜੀ। ਡਿੱਗ ਪਿਆ, ਬਿਲਕੁਲ।
ਉਹ ਕਿੱਧਰ ਇਸ਼ਾਰਾ ਵੀ ਤੁਹਾਡੇ ਕੋਲ ਦੌਲਤ ਹੈ, ਤੁਹਾਡੇ ਕੋਲ ਸਾਰੇ ਤਾਮ ਝਾਮ ਆ।
ਹੂੰ
ਉਹ ਕਿਹਨੂੰ ਕਹਿ ਰਹੇ ਨੇ
ਬਿਲਕੁਲ
ਸਰ? ਸਿੱਧੇ ਤੌਰ ਤੇ ਨਾ ਸਹੀ, ਅਸਿੱਧੇ ਤੌਰ ਤੇ ਉਹ ਅਕਾਲੀ ਲੀਡਰਸ਼ਿਪ ਤੇ ਨਿਸ਼ਾਨਾ ਕੱਸ ਰਹੇ ਨੇ ਨਾ।
ਬਿਲਕੁਲ। ਕਈ ਕਈ ਹੋਰ ਲੀਡਰਸ ਨੇ, ਚਲੋ ਕਿਵੇਂ ਕਹ ਲਓ ਡਾਇਰੈਕਟਲੀ ਕਹਿਣ ਵਾਲੀ ਗੱਲ ਹੀ ਹੋ ਗਈ, ਉਹਨਾਂ ਦੇ ਇਸ਼ਾਰੇ ਜਮਾਂ ਹੀ ਸਿੱਧੇ ਹੋ ਗਏ।
ਹਾਂਜੀ, ਹਾਲੇ ਤੇ ਕਹਿ ਲਓ ਕਿ ਉਹ ਬੋਲ ਨਹੀਂ ਰਹੇ। ਖਾਸ ਤੌਰ ਤੇ ਉਹ ਜਿਹੜਾ ਸਾਬਕਾ ਸਾਂਢੂ ਵਾਲਾ ਮਸਲਾ ਹੈ, ਵੇਖਿਆ ਉਹਨੂੰ ਵੀ ਇਸੇ ਲਿਹਾਜ਼ ਨਾਲ ਹੀ ਜਾ ਰਿਹਾ ਕਿ ਬਈ ਉਹਨੂੰ ਬੁਲਾਇਆ ਗਿਆ, ਉਹ ਬੋਲਿਆ ਨਹੀਂ, ਉਹਨੂੰ ਬੁਲਵਾਇਆ ਗਿਆ।
ਹੂੰ ਜੀ। ਹੂੰ
ਤਾਂ ਮਤਲਬ ਇਹ ਹੈ ਕਿ ਜਦੋਂ ਤਨਖਾਹ ਪੂਰੀ ਹੋ ਗਈ ਸਾਰਾ ਕੁਝ। ਅੱਛਾ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਕਿ ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਯਾਰ ਲੀਡਰ ਨਾ ਬਹੁਤ ਡੂੰਘੇ, ਬਹੁਤ ਚਲਾਕ ਤੇ ਬਹੁਤ ਹੀ ਸ਼ਾਰਪ ਹੁੰਦੇ ਆ,
ਹੂੰ
ਚਾਹੇ ਉਹ ਇਹੋ ਜਿਹੀਆਂ ਧਾਰਮਿਕ ਸੰਸਥਾਵਾਂ ਦੇ ਲੀਡਰ ਹੋਣ ਜਾਂ ਸਿਆਸੀ ਤਨਜ਼ੀਮਾਂ ਦੇ।
ਜੀ, ਆਪਾਂ ਸਮਝਦੇ ਹਾਂ ਵੀ ਬਹੁਤ ਸੁਲਝੇ ਹੋਏ, ਬਹੁਤ ਤੇਜ਼ ਤਰਾਰ ਹੁੰਦੇ ਨੇ।
ਪਰ ਕਈ ਵਾਰ ਕੀ ਹੁੰਦਾ ਨਾ ਕਿ ਬਹੁਤੇ ਜਿਹੜੇ ਕਹਿ ਲਓ ਕਿ ਅਫਲਾਤੂਨ ਹੁੰਦੇ ਆ, ਉਹ ਵੀ ਮਾਰ ਖਾ ਜਾਂਦੇ ਆ।
ਹੂੰ
ਮੈਂ ਅੱਗੇ ਵੀ ਗੱਲ ਕਰਦਾ ਪਿਆ ਸੀਗਾ ਕਿ ਬਈ ਅਸਲ ਦੇ ਵਿੱਚ
ਜੀ।
ਹੁਣ ਜਿਹੜਾ ਬੰਦਾ ਫੋਨ ਕਰ ਰਿਹਾ
ਹੂੰ।
ਉਹ ਪਤਾ ਕੌਣ ਹੈ? ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਉਹਨਾਂ ਨੂੰ।
ਜੀ।
ਉਹ ਹੈ ਸਪੋਕਸਮੈਨ ਦਾ ਮੋਸਟ ਸੀਨੀਅਰ ਪੱਤਰਕਾਰ।
ਹੂੰ।
ਠੀਕ ਹੈ ਜੀ।
ਜੀ।
ਹੁਣ ਸਪੋਕਸਮੈਨ ਜਿਹੜਾ ਉਹ SGPC ਦੀਆਂ ਕਮੀਆਂ, ਤਰੁੱਟੀਆਂ, ਇਹਨਾਂ ਦਾ ਬਹੁਤ ਵੱਡਾ ਆਲੋਚਕ ਹੈ।
ਹੂੰ।
ਠੀਕ ਹੈ ਜੀ।
ਜੀ।
ਤੁਸੀਂ ਕਿਸੇ ਵੀ ਬੰਦੇ ਦਾ ਫੋਨ ਚੁੱਕ ਕੇ ਘੱਟੋ ਘੱਟ ਐਟ ਲੀਸਟ ਇਹ ਤੇ ਪਤਾ ਕਰੋ ਨਾ ਜੀ ਤੁਸੀਂ ਕੌਣ ਸਾਹਿਬ ਬੋਲਦੇ ਹੋ।
ਬਿਲਕੁਲ, ਇਹ ਤੇ ਹੱਕ ਬਣਦਾ ਹੈ, ਵੈਸੇ ਵੀ ਬਣਦਾ ਹੈ।
ਜੇ ਤੁਹਾਨੂੰ ਪਤਾ ਲੱਗ ਗਿਆ ਕਿ ਸਪੋਕਸਮੈਨ ਦਾ ਇਹ ਨਾਮਾ ਨਗਾਰ ਆ ਜਾਂ ਬਿਊਰੋ ਚੀਫ ਹੈ, ਕੋਈ ਵੀ ਹੈ, ਤੇ ਬਾਈ ਸੰਭਲ ਜਾਓ, ਕਿਉਂਕਿ ਉਹ ਤਾਂ ਤੁਹਾਡੇ ਤੋਂ ਬੁਲਵਾਉਣਗੇ।
ਜੀ। ਬਿਲਕੁਲ। ਹੂੰ।
ਇਹ ਇਹਨਾਂ ਦਾ ਟਸਲ ਵਾਲਾ ਕੰਮ ਚੱਲਦਾ, ਕਿਉਂਕਿ ਜੋਗਿੰਦਰ ਸਿੰਘ ਨੂੰ ਇਹਨਾਂ ਨੇ, ਸਰ ਜੋਗਿੰਦਰ ਸਿੰਘ ਨੂੰ ਤੇ ਛੇਕਿਆ ਹੋਇਆ ਨਾ।
ਅੱਜ ਕੱਲ੍ਹ ਤੇ ਆਮ ਬੰਦਾ ਵੀ ਸੋਚ ਸਮਝ ਕੇ ਬੋਲਦਾ ਮਿੰਟੂ ਜੀ। ਹੂੰ। ਹੂੰ।
ਜੋਗਿੰਦਰ ਸਿੰਘ ਸਪੋਕਸਮੈਨ ਵਾਲੇ ਆ, ਪਿੱਛੇ ਜਿਹੇ ਉਹਨਾਂ ਦਾ ਇੰਤਕਾਲ ਹੋਇਆ, ਤਾਂ ਉਹ ਤਾਂ ਮਤਲਬ ਕਿ ਕਹਿ ਲਓ ਕਿ ਮਿੱਥ ਮਿੱਥ ਕੇ ਲਿਖਦੇ ਰਹੇ ਨੇ ਇਹਨਾਂ ਦੇ ਖਿਲਾਫ।
ਜੀ। ਹੂੰ।
ਹੁਣ ਅਜਿਹੇ ਦੇ ਵਿੱਚ ਤੁਸੀਂ ਪਤਾ ਨਹੀਂ ਪੁੱਛਿਆ ਕਿ ਨਹੀਂ ਪੁੱਛਿਆ, ਮੈਂ ਤੇ ਉਹ ਜਿਹੜੀ ਉਹ ਕਲਿੱਪ ਸੁਣੀ ਆ ਉਹਦੇ ਲਿਹਾਜ਼ ਤੇ, ਉਹਦੇ ਬਿਹਾਫ ਤੇ ਕਹਿ ਦਿੰਦਾ ਕਿ ਬਈ ਇਹਨਾਂ ਨੇ ਮਤਲਬ ਚੱਕਤਾ ਕੰਮ।
ਜੀ। ਹੂੰ।
ਵੈਸੇ ਤੇ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦੀ ਕੋਈ ਵੀ ਬਦਜ਼ਬਾਨੀ ਜਿਹੜੀ ਮਾੜੀ ਆ, ਕਿਸੇ ਔਰਤ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ, ਪਰ ਮੋਹਰਿਓਂ ਕੌਣ ਬੋਲ ਰਿਹਾ ਤੁਸੀਂ ਇਹ ਵੀ ਨਹੀਂ ਪਤਾ ਕੀਤਾ ਸਾਹਿਬ, ਤਾਂ ਤੁਸੀਂ ਉੱਥੇ ਕਸੂਤੇ ਫਸ ਗਏ।
ਮਾੜੀ ਹੈ ਜੀ। ਹੂੰ। ਬਿਲਕੁਲ।
ਠੀਕ ਹੈ ਨਾ ਜੀ। ਉਹਨਾਂ ਨੇ ਰਿਕਾਰਡਿੰਗ ਕਰ ਲਈ ਤੁਹਾਡੀ, ਉਹ ਰਿਕਾਰਡਿੰਗ ਉਹਨਾਂ ਨੇ ਨਾਲ ਦੀ ਨਾਲ ਵਾਇਰਲ ਕਰਤੀ,
ਹੂੰ।
ਤੁਸੀਂ ਕਸੂਤੇ ਫਸ ਗਏ। ਤਾਂ ਕਹਿਣ ਦਾ ਮਤਲਬ ਸੀ ਜੇ ਤੁਸੀਂ ਇਹੋ ਕਹਿ ਦਿੰਦੇ ਕਿ ਵੇਖੋ ਜੀ ਬਈ ਬੀਬੀ ਜੋ ਮਰਜ਼ੀ ਕਹੀ ਜਾਂਦੀ ਹੈ, ਮੇਰਾ ਟੇਕ ਇਹਦੇ ਤੇ ਆਇਆ, ਗੱਲ ਖਤਮ ਹੋ ਗਈ ਸੀ, ਗੱਲ ਖਤਮ ਹੋ ਗਈ ਸੀ, ਫਿਰ ਤੇ ਉਹਦੇ 'ਚ ਕੁਝ ਹੋਣਾ ਹੀ ਨਹੀਂ ਸੀਗਾ।
ਬਸ ਗੱਲ ਕਹਿਣ ਦਾ ਤਰੀਕਾ ਹੀ ਹੁੰਦਾ ਜੀ, ਗੱਲ ਨੂੰ ਮੋਲਡ ਕਰਨ ਦਾ ਤਰੀਕਾ ਹੁੰਦਾ ਜੀ। ਹੂੰ।
ਪਰ ਇਹਨਾਂ ਨੇ ਚੱਕਤਾ ਕੰਮ। ਹੁਣ ਤੁਸੀਂ ਵੇਖੋ ਕਿ ਜੇ ਤੁਸੀਂ ਬੀਬੀ ਜੀ ਬਾਰੇ ਬੋਲ ਰਹੇ ਹੋ
ਜੀ।
ਤਾਂ ਤੁਸੀਂ ਕਿਤੇ ਨਾ ਕਿਤੇ ਇਹ ਵੀ ਤੇ ਇੱਕ ਪ੍ਰਸ਼ਨ ਚਿੰਨ੍ਹ ਪੈਦਾ ਕਰਦੇ ਹੋ ਨਾ ਕਿ ਜੇ ਮੰਨ ਲਓ ਕੱਲ ਨੂੰ ਉਹ ਤੁਹਾਡੇ ਵਿੱਚ ਆ ਜਾਂਦੇ ਆ, ਉਹਨਾਂ ਨੇ ਤੇ ਆਪਦਾ ਕਹਿ ਲਓ ਕਿ ਅੱਡ ਚੁੱਲ੍ਹਾ ਜਿਹੜਾ ਸਮੇਟ ਲਿਆ, ਅੱਡ ਤੋਂ ਉਹਨਾਂ ਨੇ ਗਤੀਵਿਧੀਆਂ ਜਿਹੜੀਆਂ ਬੰਦ ਕੀਤੀਆਂ ਹੋਈਆਂ, ਕੱਲ ਨੂੰ ਜੇ ਮੰਨ ਲਓ ਉਹ ਅਕਾਲੀ ਦਲ 'ਚ ਵਾਪਸ ਆ ਜਾਂਦੇ ਆ, ਕੀ ਤੁਸੀਂ ਜਿਹੜੇ ਵੀ ਕਿਸੇ ਲੀਡਰ ਬਾਰੇ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਹੋ ਤਾਂ ਉਹਨੂੰ ਪ੍ਰਵਾਨ ਕਰੋਗੇ ਜਾਂ ਉਤਲੇ ਮਨੋਂ ਪ੍ਰਵਾਨ ਕਰੋਗੇ?
ਹੂੰ। ਹੂੰ। ਜੀ ਜੀ। ਜੀ। ਹੂੰ, ਬਿਲਕੁਲ।
ਤੇ ਉਹ ਬੀਬੀ ਜਿਨ੍ਹਾਂ ਬਾਰੇ ਸ਼ਬਦ ਬੋਲ ਰਹੇ ਆ, ਉਹ ਬੀਬੀ ਤੇ ਮਤਲਬ ਕਿ ਅਹੁਦਿਆਂ ਤੇ ਰਹੇ ਆ, ਬੜੇ ਵੱਡੇ ਅਹੁਦਿਆਂ ਤੇ, ਅਕਾਲੀ ਦਲ ਦੇ ਵਿੱਚ ਵੀ ਰਹੇ ਆ ਤੇ ਸਿੱਖ ਸੰਸਥਾਵਾਂ 'ਚ ਵੀ ਰਹੇ ਨੇ, SGPC ਦੇ ਪ੍ਰਧਾਨ ਰਹੇ ਨੇ।
ਜੀ। ਨਾਲੇ ਘੁਲ ਮਿਲ, ਬਿਲਕੁਲ। ਹੂੰ। ਜੀ ਬਿਲਕੁਲ। ਹੂੰ।
ਤਾਂ ਮਤਲਬ ਕਿ ਤੁਸੀਂ ਕੀ ਆਪਣੇ ਆਪ ਤੇ ਹੀ ਇੱਕ ਸਵਾਲੀਆ ਨਿਸ਼ਾਨੀ ਲਾ ਰਹੇ ਕਿ ਤੁਹਾਡੇ ਨਾਲ ਦੇ ਇਹੋ ਜਿਹੇ ਆ, ਔਰ ਖਾਸ ਤੌਰ ਤੇ ਔਰਤ ਬਾਰੇ ਤੁਸੀਂ ਇਦਾਂ ਬੋਲ ਰਹੇ ਹੋ।
ਬਿਲਕੁਲ। ਹੂੰ।
ਤੇ ਇਸ ਕਰਕੇ ਹੁਣ ਜਦੋਂ ਇਹ ਕੰਮ ਕਸੂਤਾ ਹੋ ਗਿਆ ਜੀ, ਤੇ ਹੁਣ ਇਹਨਾਂ ਨੇ ਪਹਿਲਾਂ ਮਾਫੀ ਮੰਗੀ, ਫਿਰ ਉਸ ਤੋਂ ਬਾਅਦ ਜੋ ਮਹਿਲਾ ਕਮਿਸ਼ਨ ਹੈ ਉਹ ਮਹਿਲਾ ਕਮਿਸ਼ਨ ਹਰਕਤ ਦੇ ਵਿੱਚ ਆ ਗਿਆ, ਉਹਨਾਂ ਨੇ ਵੀ ਨੋਟਿਸ ਭੇਜ ਦਿੱਤਾ।
ਜੀ। ਬਿਲਕੁਲ ਬਿਲਕੁਲ।
17 ਤਰੀਕ ਤੱਕ ਇਹਨਾਂ ਨੇ ਜਵਾਬ ਦੇਣਾ ਸੀਗਾ, ਇਹ ਅੱਜ ਹੀ ਚਲੇ ਗਏ, ਇਹਨਾਂ ਨੇ ਫੇਰ ਮਾਫੀ ਮੰਗੀ ਆ ਉੱਥੇ।
ਹੂੰ। ਜੀ।
ਤਾਂ ਹੁਣ ਉਹ ਜਿਹੜੇ ਬੀਬੀ ਜੀ ਆ ਮਹਿਲਾ ਕਮਿਸ਼ਨ ਵਾਲੇ, ਉਹ ਕਹਿੰਦੇ ਹਾਲੇ ਬੀਬੀ ਜਗੀਰ ਕੌਰ ਨਾਲ ਗੱਲ ਕਰਾਂਗੇ, ਫੇਰ ਦੇਖਦੇ ਆ ਕੀ ਬਣਦਾ।
ਹੂੰ ਹੂੰ। ਫੇਰ ਦੇਖਦੇ ਹਾਂ, ਬਿਲਕੁਲ, ਕਿ ਅਜੇ ਨਿਬੜਿਆ ਨਹੀਂ।
ਤਾਂ ਮਤਲਬ ਕਿ ਕਸੂਤੇ ਫਸ ਗਏ ਆ। ਮੈਨੂੰ ਲੱਗਦਾ ਕਿ ਇਹ ਗਲਤੀ ਧਾਮੀ ਸਾਹਿਬ ਵਾਸਤੇ ਬਹੁਤ ਭਾਰੀ ਪਏਗੀ।
ਭਾਰੀ ਪੈ ਗਈ, ਬਿਲਕੁਲ।
ਪਰ ਇੱਕ ਮੈਂ ਹੋਰ ਵੀਡੀਓ ਕਲਿੱਪ ਦੇਖ ਰਿਹਾ ਸੀ, ਕਿਸੇ ਨੇ ਪਾਈ ਹੋਈ, ਕਹਿੰਦੇ ਵੀ ਉਹ ਜਿਹੜਾ ਇੱਕ ਐਕਟਰ ਹੈ ਜਿਹਦਾ ਪਿੱਛੇ ਜੇ ਬੜਾ ਲੋਕਾਂ ਨੇ ਜਲੂਸ ਕੱਢਿਆ, ਵੀ ਉਹਦੇ ਘਰ ਭੰਗੜੇ ਪੈਣ ਡੇ, ਕਹਿੰਦੇ ਸ਼ੁਕਰ ਆ ਤੀਰ ਦਾ ਮੂੰਹ ਕਿਸੇ ਦੂਜੇ ਪਾਸੇ ਹੋਇਆ, ਮਤਲਬ ਕਿ ਕਿਸੇ ਨੇ ਹਾਸੇ ਨਾਲ ਪਾਈ ਸੀਗੀ।
ਜੀ। ਹੂੰ। ਜੀ ਜੀ।
ਤੋ ਆਹ ਜਿਹੜਾ ਇਸ ਵੇਲੇ ਚੱਲਦਾ ਪਿਆ, ਮੇਰੇ ਖਿਆਲ ਦੇ ਨਾਲ ਧਾਮੀ ਸਾਹਿਬ ਨੇ ਉਹ ਗਲਤੀ ਕਰ ਲਈ ਆ ਜਿਹਦੇ 'ਚ ਇਹਨਾਂ ਦੀ ਮਾਫੀ ਇਹਨਾਂ ਦੇ ਕੱਦ ਬੁੱਤ ਦੇ ਹਿਸਾਬ ਨਾਲ ਛੋਟੀ ਪੈ ਗਈ ਆ।
ਹੂੰ। ਛੋਟੀ ਪੈ ਰਹੀ ਹੈ ਜੀ।
ਤੇ ਇਹ ਹੁਣ ਵਾਰ-ਵਾਰ ਵਾਰ-ਵਾਰ ਇਸ ਕਰਕੇ ਮਾਫੀ ਮੰਗ ਰਹੇ ਆ ਕਿ ਇੱਕ ਤੇ ਕਾਨੂੰਨੀ ਪਚੜੇ ਤੋਂ ਬਚ ਜਾਵਾਂ ਤੇ ਦੂਸਰਾ ਅਹੁਦੇ ਤੇ ਟਿਕਿਆ ਰਵਾਂ, ਨਹੀਂ ਤੇ ਮੰਗ ਜਿਹੜੀ ਹੈ ਨਾ ਜ਼ੋਰਦਾਰ ਤਰੀਕੇ ਨਾਲ ਉੱਠ ਸਕਦੀ ਹੈ ਕਿ ਇਹਨਾਂ ਨੂੰ ਫਾਰਗ ਕਰੋ।
ਹੂੰ। ਬਿਲਕੁਲ। ਹੂੰ। ਫਰਕ ਕਰੋ, ਬਿਲਕੁਲ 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 ਜੀ। ਬਲਵਿੰਦਰ ਜੀ ਕਹਿ ਰਹੇ ਨੇ ਕਿ ਜਥੇਦਾਰ ਸਾਹਿਬ ਕੁਝ ਅਕਾਲੀ ਦਲ ਤੇ ਕਹਿੰਦੇ ਹੁਣ ਆਪ ਦੇ ਨੇੜੇ ਹੋ ਗਏ ਨੇ, ਜਥੇਦਾਰ ਸਾਹਿਬਾਨਾਂ ਨੂੰ ਕਹਿੰਦੇ ਰਾਜਨੀਤੀ ਦੇ ਚੱਕਰ 'ਚੋਂ ਬਾਹਰ ਆਉਣਾ ਚਾਹੀਦਾ, ਇਹੀ ਸਮੇਂ ਦੀ ਪਹਿਲੀ ਮੰਗ ਹੈ ਜੀ। ਇਹ ਤਾਂ ਹੈ ਹੀ, ਖੈਰ ਉਹੀ ਸਮੱਸਿਆ ਨਾ, ਇੱਕ ਪਾਸੇ ਜਦੋਂ ਕੋਈ ਬੰਦਾ ਥੋੜ੍ਹਾ ਜਿਹਾ ਹੋ ਕੇ ਸੋਚਣ ਲੱਗ ਜਾਂਦਾ ਉਦੋਂ ਫਿਰ ਉਲਝ ਜਾਂਦਾ ਉਹ। ਬਾਕੀ ਮੈਂ ਤਾਂ ਇਹ ਵੀ ਸੋਚਦਾ ਸੀ ਕਿ ਜੇ ਬੀਬੀ ਜੀ ਆ ਵੀ ਜਾਂਦੇ, ਰਲ ਵੀ ਜਾਂਦੇ ਮਿੰਟੂ ਜੀ, ਫਿਰ ਵੀ ਕੁਛ ਦਰਾਰਾਂ ਜਿਹੜੀਆਂ ਨਾ ਸ਼ਬਦਾਂ ਦੀਆਂ ਉਹ ਰਹਿੰਦੀਆਂ ਨੇ, ਉਹ ਮਿਟਦੀਆਂ ਹੀ ਨਹੀਂ ਫਿਰ।
ਹਾਂਜੀ, ਇਹਨਾਂ ਨੇ ਇਹਨਾਂ ਸਮਿਆਂ ਦੇ ਦੌਰਾਨ ਆ ਜਿਹੜੇ ਹੁਣ ਆਪਾਂ ਕੁਝ ਥੋੜ੍ਹੇ ਜਿਹੇ ਆਪਾਂ ਪਿੱਛੇ ਜਾ ਕੇ ਦੇਖੀਏ ਤੇ ਇਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਪ੍ਰਤੀ ਕਾਫੀ ਤਿੱਖੇ ਜਿਹੜੇ ਆ ਉਹ ਸ਼ਬਦ ਬੋਲੇ ਹੋਏ ਆ।
ਜੀ। ਹੂੰ।
ਫਰਕ ਤੇ ਰਹਿ ਜਾਂਦਾ ਜੀ, ਫਰਕ ਰਹਿ ਜਾਂਦਾ, ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ, ਤਾਂ ਉਹ ਥੋੜ੍ਹਾ ਬਹੁਤਾ ਫਰਕ ਤੇ ਪੈ ਜਾਂਦਾ ਜੀ।
ਜੀ ਜੀ। ਫਰਕ ਸੋਹਣਿਆ, ਬਿਲਕੁਲ ਜੀ ਬਿਲਕੁਲ। ਹੂੰ ਹੂੰ। ਜੀ ਜੀ ਜੀ। ਮੁਕੱਦਰ ਜੀ ਕਹਿ ਰਹੇ ਨੇ ਕਿ ਵੈਸੇ ਕਹਿੰਦੇ ਵਲਟੋਹਾ ਸਾਹਿਬ ਸਪੋਕਸਮੈਨ ਵਾਲਿਆਂ ਨੂੰ ਕਹਿੰਦੇ ਪੰਥ 'ਚੋਂ ਛੇਕਿਆ ਹੋਇਆ, ਇਹਨਾਂ ਨੂੰ ਕਿਸੇ ਵੀ ਅਕਾਲੀ ਦਲ ਦੇ ਲੀਡਰ ਨੇ ਇੰਟਰਵਿਊ ਨਹੀਂ ਦੇਣਾ। ਪਰ ਹੁਣ ਧਾਮੀ ਸਾਹਿਬ ਨੇ ਫਿਰ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪੁੱਛਿਆ ਹੀ ਨਹੀਂ ਵੀ ਭਾਈ ਕੌਣ ਸੀ।
ਨਹੀਂ, ਇੰਟਰਵਿਊ ਇਹਨਾਂ ਨੇ ਨਹੀਂ ਦਿੱਤਾ ਹੋਏਗਾ ਮੇਰੇ ਖਿਆਲ ਦੇ ਨਾਲ ਨਾ, ਇੱਕ ਵਰਸ਼ਨ ਲੈਣ ਵਾਸਤੇ ਪੱਤਰਕਾਰ ਫੋਨ ਕਰਦੇ ਆ ਕਈ ਵਾਰ ਕਿ ਬਾਈ ਜੀ ਇਸ ਮੁੱਦੇ ਤੇ ਤੁਹਾਡਾ ਕੀ ਕਹਿਣਾ ਆ, ਤਾਂ ਫਿਰ ਗੱਲ ਤੇ ਉੱਥੇ ਹੀ ਆ ਜਾਂਦੀ ਹੈ ਕਿ ਭਾਈ ਹੁਣ ਤੁਸੀਂ ਅੱਗੋਂ ਪੁੱਛਿਆ ਨਹੀਂ, ਦੱਸਿਆ ਨਹੀਂ ਹੈ, ਬਈ ਤੁਸੀਂ ਲੱਗ ਪਏ ਹੋ।
ਜੀ। ਹੂੰ। ਹੂੰ ਹੂੰ।
ਤਾਂ ਉਹ ਪੱਤਰਕਾਰ ਭਾਵੇਂ ਕੋਈ ਹੋਰ ਵੀ ਹੁੰਦਾ, ਤੇ ਗੱਲ ਕੋਈ ਸੋਹਣੀ ਥੋੜ੍ਹੀ ਆ।
ਜੀ।
ਇਹ ਤਾਂ ਮੈਂ ਕਹਿ ਰਿਹਾ ਕਿ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਮੂਹਰਿਓਂ ਕੌਣ ਬੋਲ ਰਿਹਾ।
ਬਿਲਕੁਲ। ਹੂੰ।
ਜਿਹੜੇ ਲੋਕ ਤੁਹਾਡੀ ਬਹੁਤ ਜ਼ਿਆਦਾ ਨੁਕਤਾਚੀਨੀ ਕਰਦੇ ਆ, ਤਾਂ ਬਈ ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਦਾ ਇੱਕ ਹਥਿਆਰ ਦੇ ਦਿੱਤਾ ਜਿਹੜੇ ਕਿ ਹੁਣ ਤੁਹਾਨੂੰ ਛੱਡਣਗੇ ਨਹੀਂ।
ਜੀ। ਮੌਕਾ ਮਿਲ ਗਿਆ ਉਹਨਾਂ ਨੂੰ, ਹੁਣ ਛੱਡਣਗੇ ਨਹੀਂ।
ਜੀ ਬਿਲਕੁਲ
ਬਿਲਕੁਲ ਬਿਲਕੁਲ। ਮਿੰਟੂ ਜੀ, ਉਧਰ giani harpreet singh ਵਾਲੀ ਗੱਲ ਵਿੱਚ ਛੋਹੀ ਸੀ ਤੁਸੀਂ, ਉਸ ਮਾਮਲੇ 'ਚ ਹੁਣ ਕੀ ਹੋ ਸਕਦਾ ਹੈ? ਉਹ ਕੋਈ ਮਾੜਾ ਮੋਟਾ ਨਿਬੇੜਾ ਹੋਊਗਾ ਕਿ ਬਸ ਉਹ ਐਂ ਗੱਲ ਘੁੰਮਦੀ ਰਹਿੰਦੀ ਹੈ, ਇੱਧਰੋਂ ਕੋਈ ਵਿਵਾਦ ਦਾ ਕੋਈ ਬਿਆਨ ਆ ਜਾਂਦਾ, ਫਿਰ ਉੱਧਰੋਂ ਕੋਈ ਬਿਆਨ ਆ ਜਾਂਦਾ?
ਨਹੀਂ, giani harpreet singh ਵਾਲਾ ਤਾਂ ਕੋਈ ਮਸਲਾ ਹੈ ਨਹੀਂਗਾ ਹੋਰ।
ਹੂੰ।
ਉਹ ਤਾਂ ਬਸ ਉਹ ਕਹਿ ਰਹੇ ਆ ਕਿ ਉਹ ਮਤਲਬ ਕਿ ਜਿਹੜੀ ਫੇਸਬੁੱਕ ਤੇ ਇੱਕ ਕਹਿ ਲਓ ਭੀੜ ਬੈਠੀ ਆ, ਫੇਕ ਅਕਾਊਂਟ ਵਗੈਰਾ ਜਿਹੜੇ ਆ, ਉਹ ਸਾਰੀਆਂ ਚੀਜ਼ਾਂ ਦੇ ਲਿਹਾਜ਼ ਨਾਲ ਉਹ ਕਹਿ ਰਹੇ ਨੇ ਕਿ ਭਾਈ ਇਹ ਗਲਤ ਹੋ ਰਿਹਾ, ਤਾਂ ਗਲਤ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਆ।
ਫੇਕ ਅਕਾਊਂਟ ਜੀ, ਬਿਲਕੁਲ। ਹੂੰ ਹੂੰ। ਜੀ।
ਪਰ ਮੈਂ ਅੱਗੇ ਵੀ ਕਿਹਾ ਸੀਗਾ ਕਿ ਇਹ ਤੇ ਰੋਅ ਵੀ ਪਾਇਆ ਸੀ ਇੱਕ ਵਾਰੀ, ਪਰ ਰੌਲਾ ਇਹ ਆ ਕਿ ਮੈਂ ਉਸ ਵੇਲੇ ਵੀ ਕਿਹਾ ਸੀਗਾ ਕਿ ਜਦੋਂ ਦੂਜਿਆਂ ਤੇ ਖਾਸ ਤੌਰ ਤੇ ਤੁਹਾਡੇ ਵਿਰੋਧੀ ਹੈ, ਜਦੋਂ ਉਹਨਾਂ ਦੀ ਟਰੋਲਿੰਗ ਹੁੰਦੀ ਆ ਤੇ ਅਈਓ ਬੰਦੇ ਹੀ ਕਰਦੇ ਆ ਜਾਂ ਆਪਣੇ ਚੋਂ ਹੀ ਕਰਦੇ, ਉਦੋਂ ਕਿਉਂ ਚੁੱਪ ਰਹਿੰਦੇ ਜੇ, ਉਦੋਂ ਕਿਉਂ ਖਾਮੋਸ਼ ਰਹਿੰਦੇ ਜੇ?
ਹੂੰ ਹੂੰ। ਜੀ। ਹੂੰ। ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ।